ਕਿ ਜਿਸ ਬੰਦੇ ਨੂੰ ਇੱਕ ਜਗ੍ਹਾ ਉਹ ਮਨ ਟਿਕਦਾ ਹੀ ਨਹੀਂਗਾ, ਉਹਨਾਂ ਦਾ ਕੀ ਇੰਟਰਸਟ ਹੈ ਇਹਦੇ ਬਾਰੇ ਤਾਂ ਉਹੀ ਦੱਸ ਸਕਦੇ, ਪਰ ਪਾਰਟੀ ਨਾਲ ਧੋਖਾ।
ਅੱਛਾ, ਤੁਹਾਡੇ ਖਾਸ ਦੋਸਤ ਰਹੇ ਨੇ, ਤੁਹਾਡੇ ਨਾਲ ਖਾਸ ਗੱਲਾਂ ਕੀਤੀਆਂ, ਤੁਹਾਨੂੰ ਫੋਨ ਨਹੀਂ ਆਇਆ, ਸਿੱਧੀ ਬੀਜੇਪੀ ਜੁਆਇਨ ਕਰ ਗਏ?
ਕਾਹਦੀ ਨਹੀਂ, ਮੈਂ ਤਾਂ ਗੁਰਦੁਆਰਾ ਸਾਹਿਬ ਪਿੱਛੇ ਮੱਥਾ ਟਿਕਾ ਕੇ ਲਿਆ ਸੀਗਾ। ਸਾਰੀਆਂ ਅਸੀਂ ਟੀਮਾਂ ਇਕੱਠੀਆਂ ਹੋਈਆਂ ਸੀ, ਅਸੀਂ ਉਹਨਾਂ ਨਾਲ ਅਸੀਂ ਉਹਨਾਂ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਜਿਤਾਇਆ ਸੀ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਕਾਰਨ ਕੀ ਹੈ? ਈਡੀ ਦਾ ਪ੍ਰੈਸ਼ਰ, ਪੈਸਿਆਂ ਦਾ ਲਾਲਚ ਜਾਂ ਫਿਰ ਕੋਈ ਹੋਰ ਕਾਰਨ ਰਿਹਾ?
ਦੇਖੋ, ਇਹਦੇ ਬਾਰੇ ਤਾਂ ਦੋ ਬੰਦੇ ਦੱਸ ਸਕਦੇ ਆ, ਪਰ ਅਦਰਵਾਈਜ਼ ਇੱਕ ਗੱਲ ਤੇ ਕਲੀਅਰ ਹੈ ਕਿ ਮਨ ਦੀ ਖੋਟ, ਧੋਖਾ, ਆਪਣੀ ਇੱਕ ਜਗ੍ਹਾ ਤੇ ਸਟੇਬਿਲਿਟੀ ਹੈ ਹੀ ਨਹੀਂ ਉਹਨਾਂ ਦੀ ਕਿ ਤੁਸੀਂ ਅੱਜ ਇੱਕ ਪਾਰਟੀ ਦਾ, ਕੱਲ੍ਹ ਦੂਜੀ ਪਾਰਟੀ ਦਾ। ਔਰ ਅਸੀਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਆਪਣੇ ਮੀਡੀਆ ਦੇ ਜ਼ਰੀਏ, ਪੱਤਰਕਾਰਾਂ ਵੀਰਾਂ ਦੇ ਰਾਹੀਂ, ਵੀ ਇਹਨਾਂ ਨੂੰ ਜਨਤਾ ਨੇ ਐਕਸੈਪਟ ਨਹੀਂ ਕਰਨਾ, ਜਨਤਾ ਕਦੀ ਮਾਫ ਨਹੀਂ ਕਰੇਗੀ ਜੋ ਇੱਕ ਪਾਰਟੀ ਧੋਖਾ ਕਰਕੇ ਅਗਲੀ ਪਾਰਟੀ ਜਾਂਦਾ।
ਉਹਨਾਂ ਨੇ ਪਾਰਟੀ ਨਾਲ ਗੱਦਾਰੀ ਕੀਤੀ ਆ, ਇਹ ਉਹਨਾਂ ਨੇ ਬਹੁਤ ਨਿੰਦਨੀय ਹੈ।
ਜੀ ਚੱਲਦਾ ਰਹੇਗਾ।
ਬਿਲਕੁਲ, ਤੁਹਾਡੇ ਸਾਥੀ ਰਹੇ ਨੇ, ਚਾਹੇ ਸ਼ੀਤਲ ਦੀ ਗੱਲ ਕਰੀਏ ਜਾਂ ਰਿੰਕੂ ਗੱਲ ਕਰੀਏ, ਕਦੀ ਗੱਲਬਾਤ ਹੋਈ ਹੋਵੇ?
ਕਦੀ ਇਦਾਂ ਦੀ ਕੋਈ ਗੱਲ ਨਹੀਂ ਹੋਈ। ਜੇ ਕੋਈ ਮਾੜਾ ਮੋਟਾ ਕੋਈ ਕਿਸੇ ਤਰ੍ਹਾਂ ਦਾ ਕੋਈ ਰੋਸਾ ਵਾ, ਉਹ ਬੈਠ ਕੇ ਗੱਲ ਹੋ ਸਕਦੀ।
ਕਰ ਰਹੇ ਆ,
ਇਹ ਨਹੀਂ ਵੀ ਪਾਰਟੀ ਛੱਡਣਾ, ਪਾਰਟੀ ਛੱਡਣਾ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਕਦੀ ਕਾਂਗਰਸ ਤੋਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਫਿਰ ਬੀਜੇਪੀ, ਦਲ ਬਦਲੂ ਨੂੰ ਲੋਕੀ ਪਸੰਦ ਨਹੀਂ।
8-9 ਮਹੀਨੇ ਪਹਿਲਾਂ ਪੂਰਾ ਪਾਰਟੀ ਵੱਲੋਂ ਜ਼ੋਰ ਲਗਾਇਆ ਗਿਆ।
ਪਾਰਟੀ ਨੇ ਜੋ ਉਹਨਾਂ ਨੂੰ ਇੱਜ਼ਤ ਮਾਨ ਸਤਿਕਾਰ ਦਿੱਤਾ, ਐਮਪੀ ਬਣਾਇਆ, ਅੱਜ ਉਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਖੋਭਿਆ ਵਾ। ਇਹ ਲੋਕੀ ਉਹਨਾਂ ਨੂੰ ਲੋਕੀ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਗੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਜਦੋਂ ਪਹਿਲੇ ਗੱਲ ਸ਼ੁਰੂ ਹੋਈ ਸੀ ਬੀਜੇਪੀ 'ਚ ਜਾਣ ਦੀ, ਕੀ ਗੱਲਬਾਤ ਨਹੀਂ ਹੋਈ? ਪਾਰਟੀ ਨੇ ਕੋਈ ਕੁਝ ਨਹੀਂ ਪੁੱਛਿਆ?
ਦੀ ਗੱਲ ਹੋਈ ਸੀਗੀ, ਪਾਰਟੀ ਨਾਲ ਗੱਲ ਕੀਤੀ ਸੀ, ਪਰ ਐਦਾਂ ਦੀ ਕੋਈ ਗੱਲ ਨਹੀਂ। ਲੋਕਾਂ ਨੇ ਇਹਨਾਂ ਨੂੰ ਦੱਸ ਦੇਣਾ ਵਾ ਕਿ ਸਾਡਾ ਚੋਣ ਨਿਸ਼ਾਨ। ਅੱਜ ਉਹਨਾਂ ਨੇ ਪਾਰਟੀ ਨਾਲ ਗੱਦਾਰੀ ਕਰਕੇ ਆਪਣੇ ਨਿੱਜੀ ਫਾਇਦੇ ਵਾਸਤੇ, ਕੁਝ ਪੈਸਿਆਂ ਵਾਸਤੇ ਪਾਰਟੀ ਨਾਲ ਗੱਦਾਰੀ ਕੀਤੀ ਹੈ। ਲੋਕੀ ਇਸ ਇਲੈਕਸ਼ਨਾਂ ਦੇ ਵਿੱਚ ਦੱਸ ਦੇਣਗੇ ਵੀ ਸਾਡਾ ਚੋਣ ਨਿਸ਼ਾਨ ਜਿਹੜਾ ਝਾੜੂ ਹੈ, ਸਾਡਾ ਮੈਂਬਰ ਝਾੜੂ ਹੈ, ਸਾਡਾ ਉਮੀਦਵਾਰ ਝਾੜੂ ਹੈ।
ਤੁਹਾਡੀ ਗੱਲ ਤੁਸੀਂ ਕਰ ਰਹੇ ਸੀ, ਇਹ ਬਿਲਕੁਲ ਪਾਰਟੀ ਨੇ ਇੰਨਾ ਮਾਨ ਸਨਮਾਨ ਦਿੱਤਾ, ਐਮਪੀ ਬਣਾ ਦਿੱਤਾ, ਲੇਕਿਨ ਬੀਜੇਪੀ ਦਾ ਲੁਕਵਾ ਏਜੰਡਾ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਸ ਢੰਗ ਨਾਲ ਕਮਜ਼ੋਰ ਕੀਤਾ ਜਾਏ। ਪਹਿਲਾਂ ਉਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਈਡੀ ਰਾਹੀਂ ਅੰਦਰ ਦੇ ਦਿੱਤਾ। ਉਸ ਤੋਂ ਬਾਅਦ ਹੋਰ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਪੈਸੇ ਦਾ ਲਾਲਚ, ਈਡੀ ਦਾ ਡਰਾਵਾ ਦੇ ਕੇ ਆਮ ਆਦਮੀ ਪਾਰਟੀ ਦੇ ਐਮਪੀ, ਐਮਐਲਏ ਇਹ ਆਪਣੇ ਨਾਲ ਕਰਨ ਵਾਸਤੇ ਇੱਕ ਇਹਨਾਂ ਦਾ ਲੁਕਵਾ ਏਜੰਡਾ ਹੈ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜੇ ਤੁਸੀਂ ਸੈਂਟਰ ਦੀ ਸਰਕਾਰ ਦੀ ਇਹ ਗੱਲ ਕਰ ਰਹੇ ਹੋ, ਉੱਥੇ ਹੀ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਪੰਜਾਬ ਦੀਆਂ ਏਜੰਸੀਆਂ ਨਾਲ, ਕਿਉਂਕਿ ਕਾਂਗਰਸ ਦੇ ਵਿਧਾਇਕਾਂ ਦਾ ਕਹਿਣਾ ਹੈ ਕਿ ਸੇਮ ਇਹੀ ਚੀਜ਼ ਕਰਦੀ ਨਜ਼ਰ ਆ ਰਹੀ ਹੈ, ਉਹਨੂੰ ਕਿੱਦਾਂ ਜਸਟੀਫਾਈ ਕਰੋਗੇ?
ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਜਿਹੜੇ ਕੁਝ ਲੋਕ ਪਾਵਰ ਦੇ ਭੁੱਖੇ ਹੁੰਦੇ ਨੇ, ਉਹ ਹਮੇਸ਼ਾ ਹੀ ਆਪਣੀਆਂ ਮਾਂ ਪਾਰਟੀਆਂ ਨਾਲ ਦਗਾ ਕਰਦੇ ਆਏ ਨੇ ਔਰ ਇਹ ਪਾਵਰ ਦੇ ਜਿਹੜੇ ਭੁੱਖੇ ਲੋਕ ਨੇ, ਉਹ ਮੌਕੇ ਦਾ ਫਾਇਦਾ ਉਠਾ ਕੇ ਫਿਰ ਫਸਲੀ ਬਟੇਰੇ ਬਣ ਜਾਂਦੇ ਨੇ, ਜਿਹਦੀ ਕਿ ਐਗਜ਼ਾਮਪਲ sushil rinku ਜੀ ਨੇ, sheetal angural ਜੀ ਨੇ, ਤੁਹਾਡੇ ਸਾਹਮਣੇ ਇਹ ਐਗਜ਼ਾਮਪਲ।